ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰੀਏ ਕਿ ਸੋਨਾ ਚਾਂਦੀ ਖਰੀਦਣਾ ਆਮ ਲੋਕਾਂ ਲਈ ਹੋਇਆ ਆਸਾਨ, ਧੜੰਮ ਡਿੱਗੀਆਂ ਕੀਮਤਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੱਡਾ ਐਲਾਨ, ਕੱਲ੍ਹ ਵਹੀਰਾ ਘੱਤ ਕੇ ਪਹੁੰਚੇ ਸੇਵਾ ਸੰਭਾਲ ਸਮਾਗਮ ਨਹੀਂ ਹੋਣ ਦਿਆਂਗੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਵੇਂ ਜਥੇਦਾਰ ਦੀ ਨਿਯੁਕਤੀ ਤੇ ਛਿੜਿਆ ਵਿਵਾਦ, ਜਥੇਦਾਰ ਰੋਡੇ ਨੇ ਕੀਤਾ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਮੁੜ ਰੁਕੇਗਾ ਬੱਸ ਦਾ ਚੱਕਾ, ਕਰਮਚਾਰੀ ਯੂਨੀਅਨ ਨੇ ਕੀਤਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ ਦੀ ਆਪਣੇ ਨਾਗਰਿਕਾਂ ਲਈ ਜਾਰੀ ਕੀਤੀ ਐਡਵਾਈਜ਼ਰੀ, ਪਾਕਿਸਤਾਨ ਨਾ ਜਾਣ ਦੀ ਕੀਤੀ ਅਪੀਲ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਬਿਕਰਮ ਮਜੀਠੀਆ ਅਕਾਲੀ ਦਲ ਦੇ ਬਾਗੀ ਹੋ ਗਏ ਹਨ, ਵਿਰੋਧੀ ਸੁਰਾਂ ਵਾਲੇ ਆਗੂਆਂ ਉੱਤੇ ਪਾਰਟੀ ਨੇ ਐਕਸ਼ਨ ਲੈਣ ਦੀ ਘੜੀ ਰਣਨੀਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੰਮ ਖੇਤੀ ਦਾ ਪਰ ਤਲਾਸ਼ੀ ਦੌਰਾਨ ਮਿਲੇ ਗੈਰ ਕਾਨੂੰਨੀ ਹਥਿਆਰ ਤੇ ਕਾਰਤੂਸ, ਦੋ ਮੁਲਜ਼ਮ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬੱਸਾਂ 'ਚ ਵੜ ਗਈ ਪੰਜਾਬ ਪੁਲਿਸ, ਪੈ ਗਈਆਂ ਭਾਜੜਾਂ, ਫਰੋਲ ਦਿੱਤੀਆਂ ਸਾਰੀਆਂ ਬੱਸਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸੱਚ ਸਾਬਤ ਹੋਈ ਬਾਬਾ ਵੇਗਾ ਦੀ ਭਵਿੱਖਬਾਣੀ, 2 ਦਿਨਾਂ ਵਿੱਚ 6 ਲੋਕਾਂ ਦੀ ਮੌਤ, ਹਰ ਪਾਸੇ ਤਬਾਹੀ ਵਰਗੇ ਹਾਲਾਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਹਰਿਆਣਾ ਦੇ ਪ੍ਰਧਾਨ ਸਣੇ ਕਈਆਂ ਵੱਲੋਂ ਅਸਤੀਫੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਿੰਡ ਖਿਆਲਾ ਖੁਰਦ ਦੀ ਲੜਕੀ ਦੀ ਕੈਨੇਡਾ 'ਚ ਸੜਕ ਹਾਦਸੇ ਦੌਰਾਨ ਮੌਤ, ਪਰਿਵਾਰ 'ਚ ਸੋਗ ਦੀ ਲਹਿਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਫੁੱਟਬਾਲ ਟੂਰਨਾਮੈਂਟ ਤੇ ਇਨਾਮ ਵੰਡ ਸਮਾਰੋਹ ਦੌਰਾਨ ਚਲਾਈਆਂ ਗਈਆਂ ਗੋਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕਰਨੈਲ ਸਿੰਘ ਪੀਰ ਮੁਹੰਮਦ ਨੇ ਗਿਆਨੀ ਰਘਬੀਰ ਸਿੰਘ ਨਾਲ ਕੀਤੀ ਮੁਲਾਕਾਤ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।